ਗੁਣਵੰਤੀ ਸਚੁ ਪਾਇਆ ਤ੍ਰਿਸਨਾ ਤਜਿ ਵਿਕਾਰ। The virtuous obtain truth, they give up their desires for evil and corruption. ਗੁਣਵੰਤੀ ਸੱਚ ਪਾਇਆ, ਜਿਨ੍ਹਾਂ ਨੇ ਆਪਣੇ ਅੰਦਰ ਕੋਈ ਗੁਣ ਦਾ ਖਜ਼ਾਨਾ ਪ੍ਰਗਟ ਕਰ ਲਿਆ ਹੈ ਨਾ। ਦੇਖੋ, ਵਾਹਿਗੁਰੂ ਜੀ ਨੇ ਹਰੇਕ ਇਨਸਾਨ ਅੰਦਰ ਕੋਈ ਨਾ ਕੋਈ ਗੁਣ ਜ਼ਰੂਰ ਭੇਜਿਆ। ਇਹ ਜ਼ਿੰਦਗੀ ਦੇ ਵਿੱਚ ਪਰਖ ਕਰਨੀ ਹੁੰਦੀ ਹੈ, ਖੋਜ ਕਰਨੀ ਹੁੰਦੀ ਹੈ ਤਾਂ ਆਪਣੇ ਆਪ ਦੀ, ਉਹ ਗੁਣ ਦੀ। ਉਹ ਗੁਣ ਨੂੰ ਲਿਸ਼ਕਾ ਕੇ, ਗੁਣ ਤੇ ਅਮਲ ਕਰਕੇ ਇਨਸਾਨ ਜ਼ਿੰਦਗੀ ਦੇ ਵਿੱਚ ਆਪਣਾ ਨਾਮ ਬਣਾ ਲੈਂਦਾ। ਤ੍ਰਿਸ਼ਨਾ ਤਜ ਵਿਕਾਰ, ਤੇ ਜਿਨ੍ਹਾਂ ਨੇ ਤ੍ਰਿਸ਼ਨਾ ਨੂੰ, ਅੱਗ ਨੂੰ ਬੁਝਾ ਲਿਆ ਹੈ। ਤ੍ਰਿਸ਼ਨਾ ਦਾ ਮਤਲਬ ਹੁੰਦਾ ਤ੍ਰਿਸ਼ਨਾ, ਤ੍ਰਿਸ਼ ਰੱਖਣਾ, ਕਿਸੇ ਦੀ ਲਾਲਸਾ ਰੱਖਣਾ ਕਿ ਕੋਈ ਚੀਜ਼ ਮੈਨੂੰ ਮਿਲ ਜੇ, ਬਾਹਲੀ ਤ੍ਰਿਸ਼ਨਾ ਜਾਗ ਜਾਣੀ। ਤਜ ਵਿਕਾਰ, ਤੇ ਅੰਦਰ ਇੱਕ ਤਜਿਆ ਹੋਇਆ, ਇੱਕ ਇਹੋ ਜਿਹਾ ਕੰਡਾ ਲੱਗ ਜਾਣਾ ਵਿਕਾਰਾਂ ਦਾ ਕਿ ਬੰਦਾ ਉਹ ਗੁਣ ਤੋਂ ਪਰੇ ਹੋ ਜਾਵੇ ਤੇ ਉਹ ਗੁਣ ਨੂੰ ਨਾ ਪਛਾਣ ਸਕੇ। ਇਹੋ ਜਿਹੀ ਗੰਦੀ ਆਦਤ ਹੋ ਜਾਵੇ ਕਿ ਮੰਦ ਸੰਗਤੀ ਦੀ ਤ੍ਰਿਸ਼ਨਾ ਜਿਹਦੇ ਅੰਦਰ ਹੋਵੇ, ਬੇਕਾਰੀ ਦੀ ਤ੍ਰਿਸ਼ਨਾ ਜਿਹਦੇ ਅੰਦਰ ਹੋਵੇ, ਉਹ ਆਪਣੇ ਗੁਣ ਦੀ ਕਦਰ ਜਾਂ ਗੁਣ ਦੀ ਜਿਹੜੀ ਕੀ ਆ ਪ੍ਰਾਪਤੀ ਨਹੀਂ ਕਰ ਸਕਦਾ। ਇਸ ਕਰਕੇ ਜ਼ਿੰਦਗੀ ਦੇ ਵਿੱਚ ਆਪਣੇ ਗੁਣ ਤੇ ਕੰਮ ਕਰੋ, ਚੰਗੀ ਸ਼ਬਦਾਵਲੀ ਰੱਖੋ, ਮੰਦ ਸ਼ਬਦਾਵਲੀ ਅਤੇ ਕੁਸੰਗਤ ਦਾ ਜਿਹੜਾ ਖਹਿੜਾ ਛੱਡ ਦਿਓ। ਜ਼ਿੰਦਗੀ ਬਾਰ-ਬਾਰ ਨਹੀਂ ਮਿਲੀ। ਜ਼ਿੰਦਗੀ ਦੇ ਵਿੱਚ ਆਪਣੇ ਪਰਮਾਤਮਾ ਜੀ ਨੇ ਕੋਈ ਨਾ ਕੋਈ ਗੁਣ ਅੰਦਰ ਜ਼ਰੂਰ ਪਾ ਕੇ ਭੇਜਿਆ। ਆਪਣੇ ਬੱਚਿਆਂ ਨੂੰ ਉਹ ਗੁਣ ਦੇ ਲਈ ਪ੍ਰੇਰਿਤ ਕਰੋ, ਆਪਣੇ ਆਪ ਨੂੰ ਉਸ ਗੁਣ ਦੇ ਨਾਲ ਜੋੜੋ, ਉਹ ਗੁਣ ਦੇ ਆਸਰੇ ਨਾਲ ਨਾਲ ਸੱਚ ਦੇ ਨਾਲ ਵੀ ਜੁੜੇ ਰਹੋ। ਸੱਚ ਹੀ ਪਰਮਾਤਮਾ ਹੈ।